ਆਪਾਂ ਜਪਜੀ ਸਾਹਿਬ ਦਾ ਇੱਕ ਬੜਾ ਪਿਆਰਾ ਬਚਨ ਹੈ। ਸਤਿਗੁਰ ਕਹਿੰਦੇ ਨੇ, ਵਿਣ ਗੁਣ ਕੀਤੇ ਭਗਤ ਨਾ ਖੋਏ। ਹੁਣ ਇਹਦੇ ਅਰਥ ਵਿਦਵਾਨ ਇਹ ਕਰਦੇ ਨੇ ਕਿ ਉਹਦੀ ਬਖਸ਼ਿਸ਼ ਤੋਂ ਬਿਨਾ ਭਗਤੀ ਨਹੀਂ। ਪਰ ਇੱਕ ਸੱਜਣ ਨੇ ਅਰਥ ਇਹ ਵੀ ਕੀਤੇ, ਕਹਿਣ ਲੱਗੇ ਭਗਤੀ ਵੀ ਤਾਂ ਤਾਂ ਪ੍ਰਵਾਨ ਹੈ ਜੇਕਰ ਸ਼ੁਭ ਗੁਣਾਂ ਦਾ ਆਚਾਰ ਹੈ, ਵਿਹਾਰ ਹੈ। ਚਾਰ ਸ਼ਬਦ ਨੇ ਨਾ ਕਿ ਉੱਚਾ ਕਿਰਦਾਰ ਸਰਦਾਰ ਅਖਵਾਉਣ ਦੇ ਨਹੀਂ। ਦਾਤਾਰ ਜੀ ਕਹਿੰਦੇ ਨੇ ਚਾਰ ਬਖਸ਼ਿਸ਼ਾਂ ਹੋਣ, ਤੇਰੀ ਗੁਫਤਾਰ, ਤੇਰੀ ਰਫਤਾਰ, ਤੇਰਾ ਕਿਰਦਾਰ ਅਤੇ ਤੇਰੀ ਦਸਤਾਰ ਇਸ ਸਮਾਜ ਵਿੱਚ ਤਾਂ ਮਾਣ ਪਾਏਗੀ ਜੇਕਰ ਭਾਈ ਕਿਤੇ ਚਾਰ ਗੁਣਾਂ ਦੇ ਨਾਲ ਜ਼ਿੰਦਗੀ ਸ਼ਿੰਗਾਰੀ ਹੋਏਗੀ। ਗੁਫਤਾਰ, ਰਫਤਾਰ, ਕਿਰਦਾਰ ਅਤੇ ਦਸਤਾਰ। ਮਾਲਕ ਜੀ ਕਿਰਪਾ ਕਰ ਰਹੇ ਨੇ ਅੱਜ ਇਸੇ ਤਰ੍ਹਾਂ ਸਾਹਿਬ ਅੱਗੇ ਬਖਸ਼ਿਸ਼ ਵਰਤਾ ਰਹੇ ਨੇ। ਗੁਣ ਅਮੋਲਕ ਪਾਏ ਨਾ ਜਾਹੇ। ਹੁਣ ਇੱਥੇ ਸਤਿਗੁਰ ਨੇ ਇੱਕ ਬੁਝਾਰਤ ਪਾ ਦਿੱਤੀ, ਕਹਿਣ ਲੱਗੇ ਖੈ ਅਮੋਲਕ ਕੀਮਤ ਨਹੀਂ, ਜੇ ਸਬਰ ਦੀ ਕੀਮਤ ਥੋੜੀ ਕੋਈ ਦੇ ਸਕਦਾ ਹੈ। ਇਹ ਬਾਜ਼ਾਰੋਂ ਕਿਤਾਬਾਂ ਮੁੱਲ ਵਿਕਦੀਆਂ ਨੇ, ਪੜ੍ਹਾਈ ਥੋੜੀ ਮੁੱਲ ਵਿਕਦੀ ਹੈ। ਵੱਡੇ ਵੱਡੇ ਹੋਸਪਿਟਲ ਵਿੱਚ ਆਪਾਂ ਜਾ ਸਕਦੇ ਹਾਂ, ਦੇਹ ਅਰੋਗਤਾ ਮੁੱਲ ਥੋੜੀ ਵਿਕਦੀ ਏ। ਗੁਰੂ ਕੇ ਸਿੱਖੋ, ਇਹ ਗੁਣ ਵੀ ਅਮੋਲਕ ਨੇ, ਬੇਸ਼ਕੀਮਤੀ ਨੇ। ਇਹ ਉਦੋਂ ਹੀ ਜ਼ਿੰਦਗੀ ਖੰਡਾਉਂਦੀ ਇਹਨਾਂ ਨੂੰ ਜਦੋਂ ਗੁਰੂ ਦੀ ਬਖਸ਼ਿਸ਼ ਹੋਏ, ਗੁਰੂ ਦੀ ਰਹਿਮਤ ਹੋਏ, ਸਤਿਗੁਰ ਦੀ ਨਜ਼ਰੇ ਅਨਾਇਤ ਹੋਏ। ਤੇ ਦਾਤਾਰ ਜੀ ਕਹਿੰਦੇ ਨੇ ਭਾਈ ਫਿਰ ਮਨ ਨਿਰਮਲ ਸਾਚੈ ਸ਼ਬਦ ਸਮਾਹੇ। ਮਨ ਨਿਰਮਲ ਹੋ ਜਾਂਦਾ ਹੈ, ਸਾਚੈ ਸ਼ਬਦ ਸਮਾਹੇ। ਕਹਿਣ ਲੱਗੇ ਭਾਈ ਇਸੇ ਤਰ੍ਹਾਂ ਫਿਰ ਸੱਚੇ ਸ਼ਬਦ ਦੇ ਅੰਦਰ ਜੋ ਜੋ ਵੀ ਸ਼ਬਦ ਦੀ ਤਾਕੀਦ ਸੀ ਉਹ ਗੁਰਸਿੱਖ ਨੇ ਮੰਨ ਲਿਆ। ਜੋ ਗੁਰ ਕਹੈ ਸੋਈ ਭਲ ਮਾਨੋ। ਇਹ ਜ਼ਿੰਦਗੀ ਦੇ ਅੰਦਰ ਜਦੋਂ ਨਿਆਮਤ ਵਰਤਦੀ ਏ, ਸਤਿਗੁਰੂ ਜੀ ਕਹਿੰਦੇ ਨੇ ਭਾਈ ਫਿਰ ਇਹ ਬਖਸ਼ਿਸ਼ ਨਾਲ ਜੀਵਨ ਨਿਵਾਜਿਆ ਜਾਂਦਾ ਹੈ ਕਿ ਸੇ ਵੱਡ ਭਾਗੀ ਜਿਨ ਨਾਮ ਧਿਆਇਆ। ਹੁਣ ਇੱਥੇ ਸਤਿਗੁਰੂ ਗੁਰੂ ਅਮਰਦਾਸ ਬਾਪੂ ਮੋਹਰ ਲਾਉਂਦੇ ਨੇ, ਬਾਹਰੋਂ ਕੋਈ ਧਨਾਢ ਏ ਗੁਰੂ ਸਾਹਿਬ ਉਹਨੂੰ ਵਡਭਾਗੀ ਨਹੀਂ ਕਹਿਣਗੇ। ਬਾਹਰੋਂ ਕੋਈ ਦੇਹ ਅਰੋਗਤਾ ਹੈ ਗੁਰੂ ਸਾਹਿਬ ਉਹਨੂੰ ਵਡਭਾਗੀ, ਠੀਕ ਹੈ ਮਾਲਕ ਦੀ ਬਖਸ਼ਿਸ਼ ਹੈ, ਪਰ ਵਡਭਾਗੀ ਉਹ ਹੈ ਜਿਹੜਾ ਸੰਗਤ ਵਿੱਚ ਬਹਿ ਕੇ ਸ਼ੁਭ ਗੁਣਾਂ ਦੀ ਵਿਚਾਰ ਸੁਣੇਗਾ, ਸ਼ੁਭ ਗੁਣਾਂ ਨੂੰ ਕਮਾਏਗਾ ਤੇ ਇਸੇ ਤਰ੍ਹਾਂ ਸੰਗਤ ਰੋਜ਼ ਕਰਕੇ ਜਿਹੜਾ ਨਾਮ ਜਪਦਾ ਉਹ ਵਡਭਾਗੀ ਹੈ। ਜੰਮਣ ਮਰਨ ਨਾ ਤਿੰਨ ਕੋ ਜੋ ਹਰ ਲੜ ਲਾਗੇ, ਜੀਵਤ ਹੈ ਪਰਵਾਣ ਖੋਏ ਹਰ ਕੀਰਤਨ ਜਾਗੇ, ਸਾਧ ਸੰਗ ਜਿਨ ਪਾਇਆ ਸੇਈ ਵਡਭਾਗੇ।
ਵਡਭਾਗੀ ਸਾਧ ਸੰਗ ਪ੍ਰਾਪਤ, ਉਹ ਭਾਗਾਂ ਵਾਲੇ ਨੇ ਜਿਵੇਂ ਆਪ ਗੁਰੂ ਦੀ ਗੋਦ ਵਿੱਚ ਜੁੜ ਕੇ ਬੈਠੇ ਹੋ। ਆਖੋ ਸਤਨਾਮ। ਸਤਿਗੁਰੂ ਜੀ ਕਹਿੰਦੇ ਨੇ ਭਾਈ ਇਸੇ ਤਰ੍ਹਾਂ ਜਿਨ੍ਹਾਂ ਨੇ ਸੰਗਤ ਵਿੱਚ ਬਹਿ ਕੇ ਜਪ ਲਿਆ, ਸਦਾ ਗੁਣ ਦਾਤਾ ਮਨ ਵਸਾਇਆ। ਗੁਣ ਦਾਤਾ, ਇਹਦੇ ਵਿੱਚ ਬੜੀ ਬਰਕਤ ਹੈ ਬੋਲਾਂ ਵਿੱਚ। ਗੁਣਾਂ ਦਾ ਦਾਤਾ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿਣ ਲੱਗੇ ਐਡਾ ਵੱਡਾ ਦਾਤਾ ਹੈ। ਸਿੱਖੋ, ਆਪਾਂ ਤਾਂ ਕੇਵਲ ਆ ਜੋ ਸਪੇਸ ਨਜ਼ਰ ਆਉਂਦਾ ਪਿਆ ਹੈ ਨਾ, ਮਾਲਕ ਜੀ ਦੀ ਬਾਣੀ ਦਾ ਕਥਨ ਹੈ, ਕਿਉਂਕਿ ਆਉਣ ਵਾਲੇ ਦਿਨਾਂ ਵਿੱਚ ਆ ਗੱਲਾਂ ਚੱਲਣਗੀਆਂ। ਹੁਣ ਸਪੇਸ ਦੀ ਅੱਜ ਗੱਲ ਹੋਈ, ਇੱਕ ਬੀਬੀ ਉੱਥੋਂ ਵਾਪਸ ਪਰਤ ਕੇ ਆਈ। ਵਿਗਿਆਨ ਇਹਨੂੰ ਹੋਰ ਅੱਗੇ ਲਿਜਾ ਰਿਹਾ ਹੈ। ਗੁਰੂ ਕਿਹਾ ਸਿੱਖਾ ਤੂੰ ਕਿੰਨਾ ਕਰਜ਼ਦਾਰ ਹੋਏਗਾ, ਤੇਰੇ ਬਾਪੂ ਨੇ ਪਹਿਲਾਂ ਹੀ ਗੁਰੂ ਗ੍ਰੰਥ ਸਾਹਿਬ ਵਿੱਚ ਸਪੇਸ ਦੀ ਗੱਲ ਕੀਤੀ ਹੈ। ਕਿੰਨੀਆਂ ਗਲੈਕਸੀਆਂ ਨੇ, ਕਿੰਨੇ ਖੰਡ ਬ੍ਰਹਿਮੰਡ ਨੇ, ਕੋਟ ਬ੍ਰਹਿਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਧੰਨ ਗੁਰੂ ਰਾਮਦਾਸ ਬਾਪੂ ਨੇ ਇੱਕ ਬਚਨ ਕਿਹਾ, ਕਹਿਣ ਲੱਗੇ ਜਿਹੜਾ ਗੁਰੂ ਨਾਨਕ ਦਾਤਾ ਹੈ ਨਾ, ਕੇਵਲ ਆ ਦਿੱਲੀ ਤੱਕ ਜਾਂ ਭਾਰਤ ਵਰਸ਼ ਤੱਕ ਜਾਂ ਕੇਵਲ ਸੰਸਾਰ ਤੱਕ ਸੀਮਤ ਨਾ ਇਹਦੀ ਕਲਾ ਸਮਝੀ। ਕਹਿਣ ਲੱਗੇ ਤੇਰੀ ਵਡਿਆਈ ਤੂੰ ਖੈ ਜਾਣਦਾ, ਤੁਧ ਜੇਵਡ ਅਵਰ ਨਾ ਕੋਈ। ਤੂੰ ਭੰਨਣ ਘੜਨ ਸਮਰੱਥ ਦਾਤਾਰ ਖੈ, ਤੁਧ ਅੱਗੇ ਮੰਗਣ ਨੂੰ ਖਤ ਜੋੜ ਖਲੀ ਸਭ ਖੋਈ। ਤੁਧ ਸਭ ਸੈ ਨੂੰ ਦਾਨ ਦਿੱਤਾ। ਅੱਗੇ ਜ਼ਿਕਰ ਆਇਆ ਖੰਡੀ ਵਰ ਭੰਡੀ ਪਾਤਾਲਈ ਪੁਰਈ ਸਭ ਲੋਈ। ਇੰਨਾ ਵੱਡਾ ਦਾਤਾ ਖੈ। ਆਖੋ ਸਤਨਾਮ। ਜਿਹੜਾ ਬ੍ਰਹਮੰਡਾਂ ਦਾ ਮਾਲਕ ਏ, ਕਿ ਤੇਰੀ ਝੋਲੀ ਵਿੱਚ ਸ਼ੁਭ ਗੁਣ ਨਹੀਂ ਪਾਏਗਾ? ਪਾਏਗਾ। ਨਾਮ ਨਹੀਂ ਪਾਏਗਾ? ਪਾਏਗਾ। ਬਸ ਦੀਨ ਬਣ ਕੇ ਜਾਚਨਾ ਤਾਂ ਕਰ। ਸਤਿਗੁਰੂ ਜੀ ਕਹਿੰਦੇ ਨੇ ਭਾਈ ਫਿਰ ਉਹਨਾਂ ਨੇ ਜ਼ਿੰਦਗੀ ਵਿੱਚ ਉਹਨੂੰ ਵਸਾ ਲਿਆ। ਅਖੀਰਲਾ ਬੰਦ ਹੈ, ਜੋ ਗੁਣ ਸੰਗ੍ਰਹਿ।